ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਸਭ ਤੋਂ ਪਹਿਲਾਂ ਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਇਸ ਵੀਡੀਓ ਦੇ ਵਿੱਚ ਸਾਰਾ ਫੈਬਰਿਕ ਹੈ ਜੋ ਉਹਦੇ ਬਾਰੇ ਦੱਸਿਆ ਹੁੰਦਾ ਕਿਵੇਂ ਸੂਟ ਸਟਿਚ ਹੋਏ ਨੇ, ਵਿਦ ਲਾਈਨਿੰਗ ਹੋਏ ਨੇ ਜਾਂ ਵਿਦਆਊਟ ਲਾਈਨਿੰਗ ਹੋਏ ਨੇ। ਤੇ ਬਹੁਤ ਪਿਆਰੀ ਕਲੈਕਸ਼ਨ ਲੈ ਕੇ ਆਏ ਹਾਂ ਜੀ ਤੁਹਾਡੇ ਲਈ। ਭੈਣਾਂ ਦੀ ਸਪੈਸ਼ਲ ਡਿਮਾਂਡ ਮਤਲਬ ਕਾਫੀ ਪਹਿਲਾਂ ਵੀਡੀਓ ਦੇ ਵਿੱਚ ਰਹੀ ਹੈ ਕਿ ਦੀਦੀ ਜੋ ਵੀ ਤੁਸੀਂ ਸੂਟ ਸਟਿਚ ਕਰਦੇ ਹੋ ਸਾਰੀ ਵੀਡੀਓ ਬਣਾਇਆ ਕਰੋ। ਤੇ ਅੱਜ ਵੀ ਸਾਡੇ ਭੈਣ ਦੇ ਕੋਰੀਅਰ ਜਾਣੇ ਸੀ, ਦੋ ਜਾਣਿਆਂ ਦੇ ਸੂਟ ਨੇ ਤੇ ਇੱਕ ਯੂ ਐਸ ਵਾਲੇ ਭੈਣ ਨੇ ਉਹਨਾਂ ਦਾ ਕੋਰੀਅਰ ਜਾਣਾ ਤੇ ਇੱਕ ਸਾਡੇ ਮੋਹਾਲੀ ਤੋਂ ਨੇ ਉਹਨਾਂ ਦਾ ਕੋਰੀਅਰ ਜਾਣਾ। ਤੇ ਅੱਜ ਤੁਹਾਡੇ ਲਈ ਲੈ ਕੇ ਆਏ ਹਾਂ, ਬਹੁਤ ਸੋਹਣੇ ਸੂਟ ਸਟਿਚ ਕੀਤੇ ਨੇ ਆਪਾਂ ਬੁਟੀਕ ਸਟਾਈਲ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਸਕਦੇ ਹੋ। ਤੇ ਮੇਰਾ WhatsApp number screen ਦੇ ਉੱਪਰ ਸ਼ੋ ਹੋ ਰਿਹਾ, ਮੇਰਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਚੋਂ ਕੋਈ ਵੀ ਡਿਜ਼ਾਈਨ, ਕੋਈ ਵੀ ਸੂਟ ਪਸੰਦ ਆ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਨਾਂ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਕਲੈਕਸ਼ਨ ਆਪਾਂ ਤੁਹਾਨੂੰ ਦਿਖਾਉਣਾ ਸ਼ੁਰੂ ਕਰਦੇ ਹਾਂ ਆਪਣੇ ਫਸਟ ਸੂਟ ਤੋਂ। ਬਹੁਤ ਪਿਆਰੀ ਕਲੈਕਸ਼ਨ ਆ। ਇਹ ਫੈਬਰਿਕ ਹੁਣ ਤੁਹਾਨੂੰ ਕੋਟਰਾਈਜ਼ ਦੇ ਵਿੱਚ ਵੀ ਮਿਲ ਜੇਗਾ। ਜਿਹੜਾ ਆਪਣਾ ਫੈਬਰਿਕ ਲੈ ਕੇ ਆਏ ਆ ਕਾਟਨ ਹੈ, ਕਾਟਨ ਵੀ ਮਿਲ ਜੇਗਾ, ਕੋਟਰਾਈ ਦੇ ਵਿੱਚ ਵੀ ਮਿਲ ਜੇਗਾ ਸੇਮ ਡਿਜ਼ਾਈਨ। ਲਓ ਜੀ, ਬਹੁਤ ਪਿਆਰਾ ਸੂਟ ਰੈਡੀ ਕੀਤਾ ਜੀ ਆਪਾਂ ਨੇ, ਬਹੁਤ ਪਿਆਰਾ ਡਿਜ਼ਾਈਨ, ਬਹੁਤ ਸੋਹਣਾ ਨੈਕ ਦਾ ਬਣਾਇਆ, ਦੇਖ ਸਕਦੇ ਹੋ ਤੁਸੀਂ। ਤੁਸੀਂ ਕਿਸੇ ਵੀ ਆਪਣੇ ਪ੍ਰਿੰਟ ਸੂਟ ਦੇ ਉੱਪਰ ਐਵੇਂ ਦਾ ਡਿਜ਼ਾਈਨ ਬਣਾ ਸਕਦੇ ਹੋ। ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਅਸੀਂ ਸੇਮ ਦਾ ਡਿਜ਼ਾਈਨ ਬਣਾਉਣਾ, ਅਸੀਂ ਸੇਮ ਬਣਾ ਦਾਂਗੇ। ਤੇ ਬਾਜੂ ਦੇ ਉੱਪਰ ਆਪਾਂ ਨੇ ਔਰਗੈਂਜ਼ਾ ਲਗਾ ਕੇ ਕਟਵਰਕ ਕੀਤਾ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ। ਦੇਖੋ ਕਿੰਨਾ ਸੋਹਣਾ ਸੂਟ ਰੈਡੀ ਹੋਇਆ। ਤੇ ਇਹ ਦੋਨੇ ਬਾਜੂ ਤੇ ਨੈਕ ਦਾ ਡਿਜ਼ਾਈਨ ਕੁਝ ਇਸ ਤਰ੍ਹਾਂ ਆਏਗਾ। ਔਰ ਸਿੰਪਲ ਆਪਾਂ ਨੇ ਰੱਖਿਆ ਜੀ ਇਹਨੂੰ, ਕੋਈ ਆਪਾਂ ਲੇਸਿਸ ਦਾ ਡਿਜ਼ਾਈਨ ਨਹੀਂ ਕੀਤਾ, ਕੋਈ ਪਾਈਪਿੰਗ ਨਹੀਂ ਲਗਾਈ। ਜਸਟ ਆਪਾਂ ਘੇਰੇ ਦੇ ਉੱਪਰ ਆਪਾਂ ਨੇ ਜੋ ਬਾਟਮ ਦਾ ਫੈਬਰਿਕ ਹੈ ਉਹ ਲਾ ਕੇ ਆਪਾਂ ਨੇ ਡਿਜ਼ਾਈਨ ਕੀਤਾ, ਨੀਚੇ ਘੇਰੇ ਤੇ ਆਪਾਂ ਨੇ ਲੇਸ ਲਗਾਈ ਹੋਈ ਹੈ। ਇਹ ਜਿਹੜੇ ਸੂਟ ਨੇ ਜੀ ਆਪਾਂ ਨੇ ਕਾਟਨ ਲਾਈਨਿੰਗ ਲਗਾ ਕੇ ਰੈਡੀ ਕੀਤੇ ਨੇ। ਅਗਰ ਤੁਸੀਂ ਕਾਟਨ ਦੇ ਫੈਬਰਿਕ ਤੇ ਲਾਈਨਿੰਗ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਵਿਦਆਊਟ ਲਾਈਨਿੰਗ ਬਣਾਉਣਾ ਚਾਹੁੰਦੇ ਹੋ, ਵਿਦਆਊਟ ਲਾਈਨਿੰਗ ਵੀ ਬਣਵਾ ਸਕਦੇ ਹੋ। ਤੇ ਇਹ ਆ ਗਿਆ ਜੀ ਆਪਣਾ ਫਸਟ ਸੂਟ, ਬਹੁਤ ਪਿਆਰਾ ਰੈਡੀ ਹੋਇਆ ਜੀ ਇਹ। ਤੇ ਇਹ ਰਹੇਗੀ ਜੀ ਇਹਦੀ ਬਾਟਮ। ਬਾਟਮ ਆਪਾਂ ਨੇ ਸਿੰਪਲ ਰੈਡੀ ਕੀਤੀ ਹੈ। ਇਹਦੇ ਨਾਲ ਆਪਾਂ ਨੇ ਦੁਪੱਟਾ ਰੱਖਿਆ ਰੱਖਿਆ ਜੀ ਆਪਾਂ ਟਾਈ ਐਂਡ ਡਾਈ ਦਾ ਬਹੁਤ ਪਿਆਰਾ ਦੁਪੱਟਾ। ਇਹ ਆਪਾਂ ਦੁਪੱਟਾ ਰੱਖਿਆ ਜੀ ਕੋਟਾ ਡੋਰੀਆ ਦਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਤੁਸੀਂ ਸੇਮ ਦੁਪੱਟਾ ਬਣਾਉਣਾ ਚਾਹੁੰਦੇ ਹੋ ਜਾਂ ਦੁਪੱਟਾ ਚੁਆਇਸ ਤੁਹਾਡੀ ਹੈ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੁਸੀਂ ਪਿਓਰ ਦਾ ਲੈਣਾ, ਸੈਮੀ ਦਾ ਲੈਣਾ, ਤੁਹਾਡਾ ਸੇਮ ਦੁਪੱਟਾ ਰੈਡੀ ਹੋ ਜਾਏਗਾ। ਅਗਰ ਤੁਸੀਂ ਵਿਦਆਊਟ ਦੁਪੱਟਾ ਸੂਟ ਬਾਏ ਕਰਨਾ, ਵਿਦਆਊਟ ਸਟਿਚਿੰਗ ਬਾਏ ਕਰਨਾ, ਤੁਸੀਂ ਵਿਦਆਊਟ ਸਟਿਚਿੰਗ ਵੀ ਬਾਏ ਕਰ ਸਕਦੇ ਹੋ। ਹੈਗਾ ਜੀ ਅੱਜ ਦੀ ਕਲੈਕਸ਼ਨ ਦਾ ਫਸਟ ਸੂਟ, ਬਹੁਤ ਪਿਆਰਾ ਰੈਡੀ ਹੋਇਆ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ ਸੂਟ। ਨੈਕਸਟ ਵੀ ਬਹੁਤ ਹੀ ਪਿਆਰਾ ਰੈਡੀ ਕੀਤਾ ਜੀ ਆਪਾਂ ਨੇ। ਲਓ ਜੀ, ਸਕਰੀਨ ਦੇ ਉੱਪਰ ਮੇਰਾ WhatsApp number show ਹੋ ਰਿਹਾ। ਤੁਸੀਂ ਕੁਝ ਵੀ ਸੂਟ ਦੇ ਰਿਲੇਟਡ ਮੈਨੂੰ ਪੁੱਛਣਾ ਚਾਹੁੰਦੇ ਹੋ, ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ।
ਲਓ ਜੀ, ਨੈਕਸਟ ਆ ਗਿਆ। ਤੁਸੀਂ ਦੇਖਿਆ ਹੋਣਾ ਪਿਛਲੀ ਵੀਡੀਓ ਦੇ ਵਿੱਚ ਜੋ ਮੈਂ ਵੇਅਰ ਕੀਤਾ ਸੀ, ਸੇਮ ਆਪਾਂ ਨੇ same colour same design ready ਕੀਤਾ ਜੀ। ਨੈਕ ਹੈਵੀ ਬਣਾਇਆ ਹੋਇਆ, ਬਹੁਤ ਪਿਆਰਾ ਨੈਕ ਬਣਿਆ ਹੋਇਆ। ਸਾਰਾ ਆਪਣਾ ਇਹ ਮਸ਼ੀਨ ਵਰਕ ਦਾ ਕੰਮ ਹੈ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਨੀਟ ਐਂਡ ਕਲੀਨ ਕੰਮ ਹੋਇਆ ਹੋਇਆ, ਬਹੁਤ ਪਿਆਰਾ। ਔਰ ਸੈਂਟਰ ਪੈਨਲ ਜਾ ਰਹੇ ਨੇ, ਬਹੁਤ ਪਿਆਰੇ ਬਣੇ ਹੋਏ ਨੇ ਜੀ। ਤੇ ਇੱਧਰ ਆ ਗਿਆ ਜੀ ਬਾਜ਼ੂ ਦੇ ਉੱਪਰ, ਦੇਖੋ ਬਹੁਤ ਹੀ ਪਿਆਰਾ ਲੱਗ ਰਿਹਾ, ਬਹੁਤ ਸੋਹਣਾ ਡਿਜ਼ਾਈਨ ਹੈ। ਤੁਸੀਂ ਸੇਮ ਫੈਬਰਿਕ ਤੇ ਬਣਵਾਉਣਾ, ਸੇਮ ਕਲਰ ਤੇ ਬਣਵਾਉਣਾ, ਤੁਸੀਂ ਦੱਸ ਸਕਦੇ ਹੋ। ਅਗਰ ਤੁਸੀਂ ਪਸ਼ਮੀਨੇ ਤੇ ਡਿਜ਼ਾਈਨ ਬਣਵਾਉਣਾ ਚਾਹੁੰਦੇ ਹੋ, ਪਸ਼ਮੀਨੇ ਤੇ ਬਣਾ ਸਕਦੇ ਹੋ। ਮੈਂ ਤੁਹਾਨੂੰ ਪਸ਼ਮੀਨੇ ਦੇ ਕਲਰ ਦਿਖਾਏ ਸੀ, ਅਗਰ ਜਿਹੜਾ ਕਲਰ ਤੁਹਾਡੀ ਚੋਇਸ ਹੈ ਤੁਸੀਂ ਸਾਨੂੰ ਮੈਸੇਜ ਕਰਕੇ ਵੀ ਦੱਸ ਸਕਦੇ ਹੋ। ਇਹ ਆ ਗਏ ਜੀ ਦੋਨੇ ਬਾਜ਼ੂ, ਬਹੁਤ ਪਿਆਰਾ ਸੂਟ ਰੈਡੀ ਹੋਇਆ। ਔਰ ਨੈਕ ਦੇ ਉੱਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ, ਚਾਕਾਂ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਦਿੱਤਾ ਹੋਇਆ ਤੇ ਨੀਚੇ ਆਪਾਂ ਇਹਦੇ ਕਾਟਨ ਦੀ ਲਾਈਨਿੰਗ ਲਗਾਈ ਹੈ। ਲਓ ਜੀ, ਬਹੁਤ ਪਿਆਰਾ ਸੂਟ ਹੈ। ਇਹ ਰਹੇਗੀ ਜੀ ਸ਼ਰਟ ਤੇ ਇਹਦੇ ਨਾਲ ਆਪਾਂ ਜਿਹੜੀ ਬਾਟਮ ਰੈਡੀ ਕੀਤੀ ਜੀ, ਆਫ ਵਾਈਟ ਬਾਟਮ ਕੀਤੀ ਹੈ, ਬਾਟਮ ਦੇ ਉੱਪਰ ਵੀ ਵਰਕ ਰਹੇਗਾ। ਲਓ ਜੀ, ਦੇਖੋ ਇਹ ਪਿਓਰ ਮਸ਼ਲੀਨ ਤੇ ਆਪਾਂ ਨੇ ਰੈਡੀ ਕੀਤਾ। ਤੁਸੀਂ ਦੱਸ ਸਕਦੇ ਹੋ ਜਿਵੇਂ ਹੁਣ ਮੌਸਮ ਚੇਂਜ ਹੋ ਚੁੱਕਿਆ, ਤੁਸੀਂ ਪਸ਼ਮੀਨੇ ਤੇ ਰੈਡੀ ਕਰਵਾ ਸਕਦੇ ਹੋ ਜੀ। ਐਨੀ ਫੈਬਰਿਕ ਤੇ, ਫੈਬਰਿਕ ਚੋਇਸ ਤੁਹਾਡੀ ਰਹੇਗੀ ਜੀ, ਤੁਸੀਂ ਕਿਹੜਾ ਫੈਬਰਿਕ ਲਾਈਕ ਕਰਦੇ ਹੋ। ਇਹ ਆ ਗਈ ਜੀ ਨਾਲ ਬਾਟਮ ਤੇ ਦੁਪੱਟਾ ਰੱਖਿਆ ਜੀ ਆਪਾਂ ਨੇ ਟਾਈ ਐਂਡ ਡਾਈ, ਬਹੁਤ ਸੋਹਣਾ ਦੁਪੱਟਾ ਰੈਡੀ ਕੀਤਾ ਜੀ। ਲਓ ਜੀ, ਦੁਪੱਟੇ ਦੇ ਡਿਜ਼ਾਈਨ ਅਸੀਂ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਕਿ ਤੁਸੀਂ ਅਗਰ ਦੁਪੱਟਾ ਐਵੇਂ ਦਾ ਡਿਜ਼ਾਈਨ ਲਾਈਕ ਕਰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋ, ਤੁਸੀਂ ਸੇਮ ਡਿਜ਼ਾਈਨ ਬਣਵਾ ਸਕਦੇ ਹੋ। ਦੁਪੱਟਾ ਵੀ ਰੱਖਿਆ ਜੀ ਆਪਾਂ ਨੇ ਟੈਬੀ ਲਾਈਨਿੰਗ ਦਾ, ਬਹੁਤ ਪਿਆਰਾ, ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ ਇਹ ਦੁਪੱਟਾ। ਇਹ ਤੁਸੀਂ ਪਸ਼ਮੀਨੇ ਤੇ ਰੈਡੀ ਕਰਵਾ ਸਕਦੇ ਹੋ, ਤੁਹਾਡੀ ਚੋਇਸ ਹੈ, ਤੁਸੀਂ ਫੈਬਰਿਕ ਦੱਸ ਦਿਓ, ਤੁਸੀਂ ਕਾਟਨ ਤੇ ਰੈਡੀ ਕਰਵਾਉਣਾ ਪਸ਼ਮੀਨੇ ਤੇ, ਤੁਹਾਨੂੰ ਪਤਾ ਜਿਵੇਂ ਮੌਸਮ ਚੇਂਜ ਹੋ ਰਿਹਾ, ਤੁਸੀਂ ਪਸ਼ਮੀਨੇ ਤੇ ਵੀ ਰੈਡੀ ਕਰਵਾ ਸਕਦੇ ਹੋ। ਤੇ ਇਹ ਆ ਗਿਆ ਜੀ ਆਪਣਾ ਸੈਕੰਡ ਸੂਟ। ਸਕਰੀਨ ਦੇ ਉੱਪਰ ਮੇਰਾ WhatsApp number show ਹੋ ਰਿਹਾ, ਤੁਸੀਂ ਸੇਮ ਰੈਡੀ ਕਰਵਾਉਣਾ ਚਾਹੁੰਦੇ ਹੋ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਨੈਕਸਟ। ਇਹ ਆਪਣੇ ਮੋਹਾਲੀ ਵਾਲੇ ਭੈਣ ਨੇ, ਉਹਨਾਂ ਦਾ ਜਾਣਾ, ਹਾਂ ਸਵੇਰੇ ਕੋਰੀਅਰ ਜਾਣਾ ਤੇ ਕੁਛ ਆਪਾਂ ਫਟਾਫਟ ਵੀਡੀਓ ਉਹਨਾਂ ਦੀ ਸ਼ੂਟ ਕਰ ਰਹੇ ਹਾਂ। ਲਓ ਜੀ, ਆ ਗਿਆ ਜੀ ਨੈਕਸਟ। ਨੈਕਸਟ ਵੀ ਆਪਾਂ ਕਾਟਨ ਤੇ ਰੈਡੀ ਕੀਤਾ। ਲਓ ਜੀ, ਖਾਦੀ ਕਾਟਨ ਹੈ ਇਹ ਫੈਬਰਿਕ, ਇਹ ਵਿਦਆਊਟ ਲਾਈਨਿੰਗ ਆਪਾਂ ਨੇ ਰੈਡੀ ਕੀਤਾ। ਇਹਦੇ ਘੇਰੇ ਔਰ ਚਾਕਾਂ ਦੇ ਉੱਪਰ ਆਪਾਂ ਨੇ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਕਟ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ। ਫਰੰਟ ਤੇ ਵੀ ਆਪਾਂ ਨੇ ਸੇਮ ਕੰਮ ਕੀਤਾ, ਬੈਕ ਤੇ ਵੀ ਆਪਾਂ ਨੇ ਸੇਮ ਕੰਮ ਕੀਤਾ ਹੋਇਆ ਜੀ। ਲਓ ਜੀ, ਨੈਕ ਨੂੰ ਆਪਾਂ ਨੇ ਪੋਟਲੀ ਬਟਨ ਦੇ ਕੇ ਡਿਜ਼ਾਈਨ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਲੱਗ ਰਹੇ ਨੇ। ਤੇ ਬਾਜੂ ਦੇ ਉੱਪਰ ਵੀ ਕਟਵਰਕ ਆਏਗਾ ਜੀ। ਇਹਨੂੰ ਵੀ ਤੁਸੀਂ ਪਲੇਨ ਫੈਬਰਿਕ ਤੇ ਕਰਵਾ ਸਕਦੇ ਹੋ, ਪ੍ਰਿੰਟਿੰਗ ਤੇ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਕੀਤਾ ਜੀ ਕੋਟਾ ਡੋਰੀਆ ਦਾ, ਫੋਰ ਸਾਈਡ ਇਹਦੇ ਕਟ ਵਰਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ ਦੁਪੱਟਾ। ਪਹਿਲਾਂ ਵੀ ਆਪਾਂ ਵੀ ਆਪਾਂ ਸੇਮ ਸੂਟ ਰੈਡੀ ਕੀਤਾ ਸੀ ਆਪਣੇ ਯੂ ਐਸ ਏ ਵਾਲੀ ਭੈਣ ਦਾ, ਤੇ ਹੁਣ ਇਹਨਾਂ ਦਾ ਸੂਟ ਰੈਡੀ ਹੋਇਆ ਜੀ। ਤੁਸੀਂ ਸੇਮ ਵਰਕ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹਦੇ ਨਾਲ ਆਪਾਂ ਬਾਟਮ ਰੱਖੀ ਹੈ ਜੀ ਚਿਕਨ ਦੀ, ਬਹੁਤ ਪਿਆਰੀ, ਬਹੁਤ ਸੋਹਣਾ ਲੱਗ ਰਿਹਾ ਜੀ। ਆਫ ਵਾਈਟ ਬਾਟਮ ਰੱਖੀ ਹੈ, ਕਿੰਨਾ ਪਿਆਰਾ ਕਲਰ ਹੈ ਜੀ। ਲਓ ਜੀ, ਇਹ ਆਪਾਂ ਵਿਦਆਊਟ ਲਾਈਨਿੰਗ ਕੀਤਾ ਜੀ ਸੂਟ ਰੈਡੀ। ਬੈਕ ਤੇ ਵੀ ਇਹਦੇ ਤੁਹਾਨੂੰ ਸੇਮ ਕਟ ਵਰਕ ਮਿਲੇਗਾ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ। ਨੈਕਸਟ ਵੀ ਆਪਾਂ ਰੈਡੀ ਕੀਤਾ ਜੀ ਬਰਬਰੀ ਦੇ ਉੱਪਰ। ਬਰਬਰੀ ਫੈਬਰਿਕ ਆਪਣੇ ਕੋਲ ਹੈਗਾ, ਪਰ ਤੁਹਾਨੂੰ ਇਹ ਸੇਮ ਕਲਰ ਨਹੀਂ ਮਿਲੇਗਾ, ਹੋਰ ਕਲਰ ਡਿਜ਼ਾਈਨ ਮਿਲ ਜਾਣਗੇ। ਲਓ ਜੀ, ਇਹਦੇ ਵੀ ਆਪਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਵਰਕ ਹੈ ਜੀ। ਨੀਟ ਐਂਡ ਕਲੀਨ ਕੰਮ ਮਿਲੇਗਾ ਤੁਹਾਨੂੰ। ਇਹ ਬਰਬਰੀ ਫੈਬਰਿਕ ਹੈ, ਬਹੁਤ ਸੋਹਣਾ। ਇਹਦੇ ਨੀਚੇ ਆਪਾਂ ਨੇ ਟਾਫਟਾ ਲਾਈਨਿੰਗ ਲਗਾਈ ਹੋਈ ਹੈ ਔਰ ਚਾਕਾਂ ਦੇ ਉੱਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਤੇ ਇਧਰ ਆ ਗਏ ਜੀ ਬਾਜੂ, ਬਾਜੂ ਦੇ ਉੱਪਰ ਵੀ ਆਪਾਂ ਨੇ ਵਰਕ ਕੀਤਾ। ਲਓ ਜੀ, ਬਹੁਤ ਸੋਹਣੇ ਲੱਗ ਰਹੇ ਨੇ। ਤੁਸੀਂ ਐਨੀ ਫੈਬਰਿਕ ਤੇ ਕਰਵਾ ਸਕਦੇ ਹੋ ਐਵੇਂ ਦਾ ਡਿਜ਼ਾਈਨ। ਤੁਸੀਂ ਜਿਵੇਂ ਹੁਣ ਮੌਸਮ ਚੇਂਜ ਹੋ ਰਿਹਾ, ਮੈਂ ਤੁਹਾਨੂੰ ਇਹ ਤਾਂ ਦੱਸ ਰਹੀ ਹਾਂ ਕਿ ਅੱਗੇ ਤੁਸੀਂ ਪਸ਼ਮੀਨੇ ਦੇ ਫੈਬਰਿਕ ਤੇ ਕਰਾ ਸਕਦੇ ਹੋ, ਕਰੇਪ ਤੇ ਵੀ ਕਰਵਾ ਸਕਦੇ ਹੋ। ਲਓ ਜੀ, ਨੈਕ ਆਪਾਂ ਨੇ ਸਿੰਪਲ ਰੱਖਿਆ ਇਹਨਾਂ ਦਾ, ਬਹੁਤ ਪਿਆਰਾ ਬਣਿਆ ਹੋਇਆ। ਔਰ ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ ਜੀ। ਪੌਂਚੇ ਦੇ ਉੱਪਰ ਆਪਾਂ ਨੇ ਵਰਕ ਕੀਤਾ ਹੋਇਆ, ਦੇਖੋ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਇਹ ਤੁਸੀਂ ਕਰੇਪ ਤੇ ਕਰਵਾ ਸਕਦੇ ਹੋ, ਪਿਓਰ ਮਸ਼ਲੀਨ ਤੇ ਕਰਵਾ ਸਕਦੇ ਹੋ, ਪਸ਼ਮੀਨੇ ਤੇ ਵਰਕ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਕੋਟਾ ਡੋਰੀਆ ਦਾ। ਇਹਦੇ ਵੀ ਫੋਰ ਸਾਈਡ ਆਪਾਂ ਨੇ ਕਟ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਪਿਆਰਾ। ਅਸੀਂ ਤੁਹਾਨੂੰ ਜਿਹੜਾ ਵੀ ਕੰਮ ਦਵਾਂਗੇ ਜੀ, ਨੀਟ ਐਂਡ ਕਲੀਨ ਕੰਮ ਦਵਾਂਗੇ। ਲਓ ਜੀ, ਇਹਦੇ ਵਿੱਚ ਤੁਹਾਨੂੰ ਸੇਮ ਕਲਰ ਨਹੀਂ ਮਿਲੇਗਾ, ਹੋਰ ਕਲਰ ਮਿਲ ਜਾਣਗੇ ਜੀ ਬਰਬਰੀ ਦੇ ਵਿੱਚ। ਇਹ ਸੇਮ ਕਲਰ ਨਹੀਂ ਮਿਲੇਗਾ, ਸੇਮ ਕਲਰ ਆਪਣੇ ਕੋਲ ਨਹੀਂ ਅਵੇਲੇਬਲ, ਕਿਉਂਕਿ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ, ਦੀਦੀ ਸਾਨੂੰ ਸੇਮ ਦੇ ਦਿਓ, ਪਰ ਸੇਮ ਨਹੀਂ ਹੁੰਦਾ, ਕਿਉਂਕਿ ਜਦੋਂ ਵੀ ਸਟਾਕ ਆਉਂਦਾ ਨਾਲ ਦੀ ਨਾਲ ਖਤਮ ਹੋ ਜਾਂਦਾ। ਇਹ ਕਾਫੀ ਭੈਣਾਂ, ਸਾਡੀ ਭੈਣ ਦਾ ਕਾਫੀ ਟਾਈਮ ਦਾ ਆਰਡਰ ਹੈ ਜੀ। ਲਓ ਜੀ, ਇੱਕ ਸੂਟ ਆਪਾਂ ਨੇ ਹੋਰ ਰੈਡੀ ਕੀਤਾ ਹੈ, ਇਹ ਵੀ ਬਹੁਤ ਸੋਹਣਾ। ਇਹਦਾ ਮੇਰੀ ਬੇਟੀ ਨੇ ਪਾਇਆ ਹੋਇਆ ਸੀ, ਤੁਸੀਂ ਦੇਖ ਸਕਦੇ ਹੋ ਸ਼ਿਮਰ ਦੇ ਵਿੱਚ ਬਹੁਤ ਹੀ ਪਿਆਰਾ, ਬਹੁਤ ਸੋਹਣਾ ਲੱਗ ਰਿਹਾ ਜੀ। ਪੂਰਾ ਸਿੱਪੀ ਦਾ ਵਰਕ ਆਏਗਾ ਸ਼ਰਟ ਦੇ ਵਿੱਚ। ਨੈਕ ਦੇ ਉੱਪਰ ਆਪਾਂ ਨੇ ਬਟਨ ਦਾ ਡਿਜ਼ਾਈਨ ਕੀਤਾ ਹੋਇਆ ਔਰ ਬਾਜੂ ਦੇ ਉੱਪਰ ਆਪਾਂ ਨੇ ਲੇਸਸ ਦਿੱਤੇ ਹੋਏ ਨੇ। ਲਓ ਜੀ, ਔਰ ਚਾਕਾਂ ਦੇ ਉੱਪਰ ਵੀ ਆਪਾਂ ਨੇ ਲੇਸਸ ਦਾ ਡਿਜ਼ਾਈਨ ਕੀਤਾ ਹੋਇਆ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰਾ ਸੂਟ ਰੈਡੀ ਹੋਇਆ ਔਰ ਇਹਨੂੰ ਆਪਾਂ ਨੇ ਟਾਫਟਾ ਲਾਈਨਿੰਗ ਲਗਾ ਕੇ ਰੈਡੀ ਕੀਤਾ। ਇਹਦੇ ਨਾਲ ਆਪਾਂ ਬਾਟਮ ਜਿਹੜੀ ਹੈ ਸਿੰਪਲ ਰੱਖੀ ਹੋਈ ਹੈ ਸ਼ਿਮਰ ਦੀ ਹੋਈ। ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਨੈਟ ਦਾ ਔਰ ਵਿੱਚ ਜਿਹੜਾ ਡਿਜ਼ਾਈਨ ਹੈ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਸਿੱਪੀ ਦਾ ਵਰਕ ਹੋਇਆ ਹੋਇਆ। ਆਪਾਂ ਨੇ ਲੇਸਸ ਦਾ ਡਿਜ਼ਾਈਨ ਕਰਕੇ ਇਹਨੂੰ ਰੈਡੀ ਕੀਤਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ।
ਲਓ, ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ। ਤੁਸੀਂ ਇਹ ਦੁਪੱਟਾ ਕਿਸੇ ਵੀ ਸੂਟ ਦੇ ਨਾਲ ਕਰਵਾ ਸਕਦੇ ਹੋ। ਅਗਰ ਤੁਹਾਡੀ ਚੁਆਇਸ ਹੈਗੀ ਨੈਟ ਦਾ ਦੁਪੱਟਾ, ਤਾਂ ਤੁਸੀਂ ਕਿਸੇ ਵੀ ਸੂਟ ਦੇ ਨਾਲ ਰੈਡੀ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ। ਤੁਸੀਂ ਸੇਮ ਦੁਪੱਟਾ ਕਰਵਾਉਣਾ, ਸੇਮ ਵੀ ਕਰਵਾ ਸਕਦੇ ਹੋ। ਕਿਸੇ ਵੀ ਸੂਟ ਦੇ ਨਾਲ ਤੁਸੀਂ ਨੈਟ ਦਾ ਦੁਪੱਟਾ ਰੱਖਣਾ ਚਾਹੁੰਦੇ ਹੋ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਲੇਸਿਸ ਦੇ ਨਾਲ ਆਪਾਂ ਨੇ ਇਹਨੂੰ ਡਿਜ਼ਾਈਨ ਕੀਤਾ ਹੋਇਆ। ਇੱਕ ਸੂਟ ਇਹਨਾਂ ਦਾ ਇਹ ਰੈਡੀ ਹੋਇਆ। ਬਹੁਤ ਪਿਆਰਾ ਫੈਬਰਿਕ ਹੈ ਜੀ, ਸੌਫਟ ਫੈਬਰਿਕ ਹੈ। ਅੱਗੇ ਸਰਦੀ ਦੇ ਵਿੱਚ ਆਰਾਮ ਨਾਲ ਵੇਅਰ ਹੋ ਜਾਏਗਾ ਜੀ ਇਹ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਨੈਕਸਟ। ਨੈਕਸਟ ਵੀ ਬਹੁਤ ਪਿਆਰਾ ਡਿਜ਼ਾਈਨ ਹੈ। ਸਾਰੇ ਜਿੰਨੇ ਵੀ ਸੂਟ ਰੈਡੀ ਹੋਏ ਨੇ, ਬਹੁਤ ਪਿਆਰੇ ਰੈਡੀ ਹੋਏ ਨੇ। ਲਓ ਜੀ, ਇਹ ਤੁਸੀਂ ਮੇਰੇ ਵੇਅਰ ਕੀਤਾ ਦੇਖਿਆ ਹੋਣਾ। ਇਹ ਵੀ ਸੇਮ ਕਲਰ ਸਾਡੇ ਕੋਲ ਅਵੇਲੇਬਲ ਹੈ। ਤੁਸੀਂ ਸੇਮ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋ। ਲਓ ਜੀ, ਸੇਮ ਜਿਵੇਂ ਮੈਂ ਵੇਅਰ ਕੀਤਾ ਸੀ, ਸੇਮ ਹੀ ਆਪਾਂ ਨੇ ਡਿਜ਼ਾਈਨ ਕੀਤਾ ਜੀ। ਨੈਕ ਦੇ ਉੱਪਰ ਆਪਾਂ ਨੇ ਪੋਟਲੀ ਬਟਨ ਦਿੱਤੇ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਮੋਤੀ ਦੇ ਬਟਨ ਦਿੱਤੇ ਹੋਏ ਨੇ, ਮੋਤੀ ਲਗਾ ਰੱਖੇ ਨੇ। ਬਹੁਤ ਹੀ ਪਿਆਰਾ ਰੈਡੀ ਹੋਇਆ। ਸੈਂਟਰ ਪੈਨਲ ਦਿੱਤੇ ਹੋਏ ਨੇ ਲੇਸਿਸ ਦੇ ਨਾਲ, ਬਹੁਤ ਹੀ ਪਿਆਰੇ ਬਣੇ ਹੋਏ ਨੇ। ਔਰ ਚਾਕਾਂ ਦੇ ਉੱਪਰ ਵੀ ਆਪਾਂ ਨੇ ਸੇਮ ਹੀ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ ਜੀ। ਔਰ ਨੀਚੇ ਆਪਾਂ ਨੇ ਟਾਫਟਾ ਲਾਈਨਿੰਗ ਲਗਾਈ ਹੋਈ ਹੈ। ਅਸੀਂ ਵੀਡੀਓ ਇਸੇ ਕਰਕੇ ਸ਼ੂਟ ਕਰਨੇ ਆ ਕਿ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਜੋ ਸਟਿਚਿੰਗ ਹੈ ਉਹਦੇ ਬਾਰੇ ਪਤਾ ਚੱਲ ਸਕੇ ਕਿ ਸਾਡੀ ਸਟਿਚਿੰਗ ਕਿਵੇਂ ਹੋ ਰਹੀ ਹੈ। ਜੋ ਲਾਈਨਿੰਗ ਆਪਾਂ ਲਗਾ ਰਹੇ ਹਾਂ, ਜਿਹੜੀ ਟਾਫਟਾ ਲਾਈਨਿੰਗ ਲਗਾ ਰਹੇ ਹਾਂ, ਉਹ ਡਾਈ ਕਰਕੇ ਲਗਾਉਂਦੇ ਹਾਂ। ਤੇ ਇਹ ਰਹੇਗੀ ਜੀ, ਆਪਾਂ ਨਾਲ ਇਹਦੇ ਅਲੱਗ ਕਰੇਪ ਦੀ ਬਾਟਮ ਰੈਡੀ ਕੀਤੀ ਹੈ। ਵੈਸੇ ਤੇ ਇਹਦੇ ਨਾਲ ਬਾਟਮ ਇਹ ਸੀ ਜੋ ਆਪਾਂ ਨੇ ਦੁਪੱਟਾ ਰੈਡੀ ਕੀਤਾ। ਇਹ ਸ਼ਰਟ ਔਰ ਦੁਪੱਟਾ, ਜਿਹੜਾ ਇਹ ਆਪਾਂ ਨੇ ਦੁਪੱਟਾ ਰੈਡੀ ਕੀਤਾ, ਇਹ ਬਾਟਮ ਸੀ, ਇਹ ਸ਼ਰਟ ਸੀ। ਜਿਹੜੀ ਆਪਣੀ ਬਾਟਮ ਹੈ, ਇਹ ਕਰੇਪ ਦੀ ਆਪਾਂ ਨੇ ਅਲੱਗ ਡਾਈ ਕਰਵਾ ਕੇ ਇਹਦੇ ਨਾਲ ਲਗਾਈ ਹੈ। ਅਗਰ ਤੁਸੀਂ ਇਹ ਸ਼ਰਟ ਔਰ ਇਹ ਬਾਟਮ ਲੈਣਾ ਚਾਹੁੰਦੇ ਹੋ ਤੇ ਇਹ ਸੂਟ ਦਾ ਪ੍ਰਾਈਸ ਰਹੇਗਾ ਜੀ ਸਾਢੇ ਪੱਚੀ ਸੌ ਰੁਪਇਆ, ਠੀਕ ਹੈ ਜੀ, ਇਕੱਲੇ ਸੂਟ ਦਾ। ਲੋ ਜੀ, ਦੁਪੱਟਾ ਵੀ ਆਪਾਂ ਨੇ ਪ੍ਰੋਪਰ ਲੇਸਿਸ ਨਾਲ ਰੈਡੀ ਕੀਤਾ, ਬਹੁਤ ਸੋਹਣਾ। ਲੋ ਜੀ, ਦੁਪੱਟਾ ਵੀ ਆਪਾਂ ਨੇ ਬਹੁਤ ਸੋਹਣਾ ਲੇਸਿਸ ਲਗਾ ਕੇ ਰੈਡੀ ਕੀਤਾ, ਬਹੁਤ ਪਿਆਰਾ ਦੁਪੱਟਾ ਰੈਡੀ ਹੋਇਆ। ਸੇਮ ਜਿਵੇਂ ਮੈਂ ਲਿਆ ਸੀ ਉਵੇਂ ਦਾ ਦੁਪੱਟਾ ਰੈਡੀ ਹੋਇਆ ਜੀ। ਲਓ ਜੀ, ਦੇਖੋ ਕਿੰਨਾ ਪਿਆਰਾ। ਇਹ ਤੁਸੀਂ ਬਾਟਮ ਬਣਵਾ ਸਕਦੇ ਹੋ, ਤੁਸੀਂ ਦੁਪੱਟਾ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ। ਤੁਸੀਂ ਆਲ ਓਵਰ ਲੈਣਾ ਚਾਹੁੰਦੇ ਹੋ, ਆਲ ਓਵਰ ਵੀ ਲੈ ਸਕਦੇ ਹੋ। ਲਓ ਜੀ, ਸੇਮ ਸਾਡੇ ਕੋਲ ਫੈਬਰਿਕ ਅਵੇਲੇਬਲ ਹੈ। ਤੁਸੀਂ ਸੇਮ ਲੈਣਾ ਚਾਹੁੰਦੇ ਹੋ, ਸੇਮ ਕਲਰ ਤੁਹਾਨੂੰ ਮਿਲ ਜਾਏਗਾ ਜੀ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਲਿਓ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ ਜੀ। ਸੂਟ ਦੇ ਰਿਲੇਟਡ ਕੁਝ ਵੀ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਹੋ, ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ ਗਲਾਸ ਔਰਗੈਂਜ਼ਾ ਦੇ ਵਿੱਚ ਬਹੁਤ ਸੋਹਣਾ ਕਲਰ ਹੈ ਜੀ। ਇਹ ਗ੍ਰੇ ਬਲੈਕ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਹੈ ਜੀ। ਇਹਨੂੰ ਆਪਾਂ ਨੈਕ ਨੂੰ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ ਔਰ ਨੈਕ ਦੇ ਉੱਪਰ ਆਪਾਂ ਨੇ ਜੋ ਪਾਈਪਿੰਗ ਲਗਾਈ ਹੋਈ ਹੈ, ਬਾਜੂ ਦੇ ਉੱਪਰ ਵੀ ਆਪਾਂ ਨੇ ਪਾਈਪਿੰਗ ਦਾ ਡਿਜ਼ਾਈਨ ਦਿੱਤਾ ਹੋਇਆ।
ਔਰ ਚਾਕਾਂ ਦੇ ਉੱਪਰ ਵੀ ਆਪਾਂ ਨੇ ਪੇਸਟਿੰਗ ਪੱਟੀ ਲਾ ਕੇ ਰੈਡੀ ਕੀਤਾ ਜੀ। ਨੀਚੇ ਆਪਾਂ ਨੇ ਟਾਫਟਾ ਲਾਈਨਿੰਗ ਲਗਾਈ ਹੋਈ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦੇ ਨਾਲ ਆਪਾਂ ਨੇ ਸਿੰਪਲ ਬਾਟਮ ਰੱਖੀ ਹੈ ਜੀ। ਨਾਲ ਇਹਦੇ ਆਪਾਂ ਦੁਪੱਟਾ ਰੈਡੀ ਕੀਤਾ ਜੀ ਪਿਓਰ ਔਰਗੈਂਜ਼ਾ ਦਾ। ਇਹਨੂੰ ਆਪਾਂ ਜੋ ਸ਼ਰਟ ਦੇ ਵਿੱਚ ਕਲਰ ਸੀ, ਇਵੇਂ ਆਪਾਂ ਫੈਬਰਿਕ ਦੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਤੁਸੀਂ ਸੇਮ ਲਗਵਾਉਣਾ ਚਾਹੁੰਦੇ ਹੋ, ਤੁਸੀਂ ਲੈਸਸ ਲਗਵਾਉਣਾ ਚਾਹੁੰਦੇ ਹੋ, ਤੁਸੀਂ ਦੱਸ ਸਕਦੇ ਹੋ। ਸੌਰੀ, ਰਿੰਕਲ ਪਏ ਹੋਏ ਨੇ, ਟੇਲਰ ਕੋਲ ਸੂਟ ਆਏ ਨੇ, ਪ੍ਰੈਸ ਹੋ ਕੇ ਫਿਰ ਦੁਬਾਰਾ ਜਾਣਗੇ। ਠੀਕ ਹੈ ਜੀ। ਤੁਸੀਂ ਸੇਮ ਬਣਵਾਉਣਾ ਦੁਪੱਟਾ, ਸੇਮ ਬਣਵਾ ਸਕਦੇ ਹੋ। ਅਗਰ ਤੁਸੀਂ ਲੇਸਿਸ ਲਗਾਣੀ ਹੈ, ਤੁਸੀਂ ਲੇਸਿਸ ਵੀ ਲਗਾ ਸਕਦੇ ਹੋ। ਬਹੁਤ ਪਿਆਰਾ ਦੁਪੱਟਾ। ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੈਡੀ ਕੀਤਾ ਜੀ। ਇਹਨਾਂ ਦੇ ਕਾਫੀ ਸੂਟ ਸੀ, ਕਾਫੀ ਟਾਈਮ ਤੋਂ ਥੋੜਾ ਡਿਲੇ ਹੋ ਗਏ ਤੇ ਬਸ ਇਹਨਾਂ ਦਾ ਸਵੇਰੇ ਮਾਰਨਿੰਗ ਕੋਰੀਅਰ ਚਲਾ ਜਾਣਾ ਜੀ, ਤੇ ਆਪਾਂ ਇਸੇ ਕਰਕੇ ਫਟਾਫਟ ਵੀਡੀਓ ਜਿਹੜੀ ਹੈ ਸ਼ੂਟ ਕਰ ਰਹੇ ਹਾਂ। ਲਓ ਜੀ, ਇਹਦੇ ਵਿੱਚ ਮੈਂ ਤੁਹਾਨੂੰ ਨਾ ਕਲਰ ਚੈੱਕ ਕਰਵਾ ਦੇਣੀ ਆ, ਜਿਹੜੇ ਜਿਹੜੇ ਆਪਣੇ ਕੋਲ ਕਲਰ ਅਵੇਲੇਬਲ ਨੇ। ਗਲਾਸ ਔਰਗੈਂਜ਼ਾ ਫੈਬਰਿਕ ਹੈ। ਇਹਦਾ ਮੈਂ ਤੁਹਾਨੂੰ ਪ੍ਰਾਈਸ ਵੀ ਮੈਂਸ਼ਨ ਕਰ ਦਾਂਗੀ, ਤੁਸੀਂ ਲੈਣਾ ਚਾਹੁੰਦੇ ਹੋ ਸੇਮ ਮਿਲ ਜੇਗਾ। ਜਿਹੜਾ ਫੈਬਰਿਕ ਮੈਂ ਤੁਹਾਨੂੰ ਹੁਣ ਦਿਖਾਇਆ ਜੀ ਗਲਾਸ ਔਰਗੈਂਜ਼ਾ, ਉਹਦੇ ਵਿੱਚ ਇੱਕ ਕਲਰ ਆਏਗਾ ਜੀ ਇਹ ਵਾਲਾ। ਠੀਕ ਹੈ ਜੀ, ਆ ਗਿਆ ਜੀ ਪਿੰਕ ਕਲਰ। ਇੱਕ ਕਲਰ ਰਹੇਗਾ ਜੀ ਬਲੈਕ ਵਾਲਾ, ਇਹ ਵਾਲਾ ਮੈਚਿੰਗ ਸੂਟ ਰਹਿਣਗੇ। ਇਹਦਾ ਪ੍ਰਾਈਸ ਰਹੇਗਾ ਜੀ ਸਾਢੇ ਅਠਾਰਾਂ ਸੌ ਮੈਚਿੰਗ ਦਾ, ਕੱਲੇ ਸੂਟ ਦਾ ਵਿਦਆਊਟ ਦੁਪੱਟਾ। ਤੇ ਸੇਮ ਆ ਗਿਆ ਜੀ ਜਿਹੜਾ ਮੈਂ ਤੁਹਾਨੂੰ ਸੇਮ ਦਿਖਾਇਆ, ਉਹਦੇ ਵਿੱਚ ਬਲੈਕ ਆ ਗਿਆ ਇਹ ਵਾਲਾ, ਦੇਖ ਸਕਦੇ ਹੋ ਤੁਸੀਂ। ਇੱਕ ਇਹ ਆ ਜੀ, ਇੱਕ ਆ ਗਿਆ ਜੀ ਆਪਣੇ ਕੋਲ ਨੇਵੀ ਬਲੂ, ਪ੍ਰਾਈਸ ਰਹੇਗਾ ਸਾਢੇ ਅਠਾਰਾਂ ਸੌ। ਇੱਕ ਰਹੇਗਾ ਜੀ ਇਹ ਵਾਲਾ ਡਿਜ਼ਾਈਨ, ਮੈਂ ਤੁਹਾਨੂੰ ਇਹ 'ਚ ਡਿਜ਼ਾਈਨ ਚੈੱਕ ਕਰਵਾ ਦੇਣੀ ਆ। ਇਹ ਵੀ ਰਹੇਗਾ ਜੀ ਪਰਪਲ, ਬਹੁਤ ਸੋਹਣਾ। ਇੱਕ ਰਹੇਗਾ ਜੀ ਆਫ ਵਾਈਟ, ਬਹੁਤ ਪਿਆਰਾ। ਤੇ ਇਹ ਫਿਰ ਆ ਗਿਆ ਜੀ ਸੇਮ ਬਲੈਕ। ਜਿਹੜਾ ਮੈਂ ਤੁਹਾਨੂੰ ਇਹ ਸੂਟ ਦਿਖਾਇਆ ਉਹਦੇ ਵਿੱਚ ਇਹ ਸੇਮ ਜੀ ਗਲਾਸ ਔਰਗੈਂਜਾ ਦੇ ਵਿੱਚ ਹੈ, ਸਾਢੇ ਅਠਾਰਾਂ ਸੌ ਪ੍ਰਾਈਸ ਹੈ ਇਹਦਾ। ਲਓ ਜੀ, ਹੁਣ ਮੈਂ ਤੁਹਾਨੂੰ ਦਿਖਾਨੀ ਹਾਂ ਜੀ ਬਹੁਤ ਪਿਆਰੇ ਸੂਟ ਉਹਨਾਂ ਦੇ ਕਾਟਨ ਦੇ ਰੈਡੀ ਹੋਏ ਨੇ। ਮੈਂ ਜਸਟ ਮੈਂ ਆਈਡੀਆ ਦੇ ਰਹੀ ਹਾਂ, ਤੁਹਾਨੂੰ ਆਈਡੀਆ ਹੋ ਜਾਏਗਾ ਜੀ। ਇਹ ਆਪਾਂ ਨੇ ਕਾਟਨ ਦੇ ਸੂਟ ਉਹਨਾਂ ਦੇ ਰੈਡੀ ਕੀਤੇ ਨੇ ਜੀ, ਬਹੁਤ ਸੋਹਣੇ ਸੂਟ ਰੈਡੀ ਹੋਏ ਨੇ। ਲਓ ਜੀ, ਨੈਕ ਨੂੰ ਆਪਾਂ ਨੇ ਪੋਟੀ ਬਟਨ ਲਗਾਏ ਨੇ, ਬਹੁਤ ਜ਼ਿਆਦਾ ਨਹੀਂ ਲਗਾਏ। ਲਓ ਜੀ, ਬਾਜੂ ਦੇ ਉੱਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹ ਵੀ ਤੁਹਾਨੂੰ ਸੇਮ ਨਹੀਂ ਮਿਲੇਗਾ ਜੀ, ਸੋਲਡ ਆਊਟ ਨੇ ਸਾਰੇ ਸੂਟ। ਇਹਨਾਂ ਦਾ ਕੋਰੀਅਰ ਜਾ ਰਿਹਾ, ਤੁਹਾਡੇ ਨਾਲ ਵੀਡੀਓ ਸ਼ੂਟ ਕਰ ਰਹੇ ਹਾਂ ਕਿ ਤੁਹਾਨੂੰ ਆਈਡੀਆ ਹੋ ਜਾਏਗੀ। ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ ਪਿਓਰ ਸ਼ਿਫੋਨ ਦਾ, ਲੇਸਿਸ ਨਾਲ ਰੈਡੀ ਕੀਤਾ। ਇਹਦੇ ਨਾਲ ਬਾਟਮ ਰਹੇਗੀ ਜੀ ਇਹ ਵਾਲੀ ਸਿੰਪਲ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਤੇ ਨੈਕਸਟ ਆ ਗਿਆ ਜੀ, ਨੈਕਸਟ ਵੀ ਬਹੁਤ ਪਿਆਰਾ। ਲਓ ਜੀ, ਤੁਹਾਨੂੰ ਆਈਡੀਆ ਹੋ ਜਾਂਦਾ ਕਿ ਆਪਾਂ ਸਿੰਪਲ ਸੂਟ ਬਣਵਾਉਣੇ ਨੇ। ਉਹਨਾਂ ਨੇ ਕੁਝ ਸਿੰਪਲ ਬਣਵਾਏ ਸੀ, ਕੁਝ ਆਪਾਂ ਨੇ ਉਹਨਾਂ ਦੇ ਡਿਜ਼ਾਈਨ ਕੀਤੇ ਹੋਏ ਨੇ। ਲਓ ਜੀ, ਨੈਕਸਟ ਆ ਗਿਆ, ਨੈਕਸਟ ਵੀ ਕਾਟਨ ਫੈਬਰਿਕ ਰਹੇਗਾ ਜੀ। ਇਹਦੇ ਵਿੱਚ ਵੀ ਤੁਹਾਨੂੰ ਕਲਰ ਪ੍ਰਿੰਟ ਨਹੀਂ ਮਿਲਣਾ ਜੀ, ਸੇਮ ਫੈਬਰਿਕ ਨਹੀਂ ਮਿਲੇਗਾ ਜੀ। ਇਹ ਆਪਣੇ ਕੋਲ ਸੋਲਡ ਹੋ ਚੁੱਕੇ ਨੇ। ਲਓ ਜੀ, ਨੈਕ ਦਾ ਆਪਾਂ ਨੇ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ, ਦੇਖ ਸਕਦੇ ਹੋ ਤੁਸੀਂ।
ਬਾਜੂ ਦੇ ਉੱਪਰ ਆਪਾਂ ਨੇ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਕੀਤਾ ਜੀ, ਬਾਰਡਰ ਲਗਾ ਕੇ, ਜਿਹੜਾ ਬਾਟਮ ਦਾ ਉਹਦੇ ਨਾਲ ਦਾ ਆਪਾਂ ਨੇ ਹਲਕਾ ਬਾਰਡਰ ਲਗਾਇਆ ਹੋਇਆ, ਬਹੁਤ ਸੋਹਣਾ ਲੱਗ ਰਿਹਾ। ਘੇਰੇ ਦੇ ਉੱਪਰ ਆਪਾਂ ਨੇ ਕੁਛ ਨਹੀਂ ਕੀਤਾ, ਚਾਕਾਂ ਦੇ ਉੱਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ ਜੀ। ਤੇ ਇਹ ਰਹੇਗੀ ਜੀ ਸਿੰਪਲ ਨਾਲ ਬਾਟਮ, ਤੇ ਇਹਦੇ ਨਾਲ ਵੀ ਦੁਪੱਟਾ ਰਹੇਗਾ ਜੀ ਪਿਓਰ ਸ਼ਿਫੋਨ ਦਾ। ਤੁਸੀਂ ਦੁਪੱਟਾ ਪਿਓਰ ਸ਼ਿਫੋਨ ਦਾ ਲਗਵਾਉਣਾ ਜਾਂ ਸੈਮੀ ਦਾ ਲਗਵਾਉਣਾ ਹੈ, ਤੁਸੀਂ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਲਓ ਜੀ, ਨੈਕਸਟ ਵੀ ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਨੇ। ਤੁਸੀਂ ਵੀਡੀਓ ਨੂੰ ਓਨਾ ਚਿਰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਹੈ ਜਿਹੜੀ ਕਿਵੇਂ ਲੱਗਦੀ ਹੈ। ਲਓ ਜੀ, ਨੈਕਸਟ ਸੂਟ ਰੈਡੀ ਕੀਤਾ ਜੀ ਆਪਾਂ ਨੇ, ਬਹੁਤ ਸੋਹਣਾ। ਇਹਦੀ ਆਪਾਂ ਨੇ ਵੀਡੀਓ ਪਾਈ ਸੀ ਪਿਓਰ ਕਰੇਪ ਦੇ ਉੱਪਰ, ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਨੇ ਜੀ। ਇਹ ਵੀ ਤੁਹਾਨੂੰ ਨਹੀਂ ਮਿਲੇਗਾ ਜੀ, ਕੁਝ ਹੋਰ ਆਪਣੇ ਕੋਲ ਪ੍ਰਿੰਟ ਨੇ, ਪਰ ਸੇਮ ਪ੍ਰਿੰਟ ਸੇਮ ਕਲਰ ਤੁਹਾਨੂੰ ਨਹੀਂ ਮਿਲੇਗਾ। ਨੈਕ ਦੇ ਉੱਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ, ਬਾਜੂ ਤੇ ਆਪਾਂ ਨੇ ਵੀ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ ਜੀ। ਬਹੁਤ ਸੋਹਣਾ ਕਲਰ ਹੈ ਜੀ, ਬਲੈਕ ਕਲਰ ਹੈ, ਬਹੁਤ ਪਿਆਰਾ ਪ੍ਰਿੰਟ ਹੈ। ਇਹਨੂੰ ਤੁਸੀਂ ਐਵੇਂ ਬਣਾ ਸਕਦੇ ਹੋ। ਚਾਕਾਂ ਦੇ ਉੱਪਰ ਵੀ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ। ਬਾਟਮ ਆਪਾਂ ਨੇ ਸਿੰਪਲ ਰੱਖੀ ਹੈ, ਇਹਦੇ ਨਾਲ ਦੁਪੱਟਾ ਰਹੇਗਾ ਜੀ ਪ੍ਰਿੰਟ। ਸੇਮ ਕਲਰ ਤੁਹਾਨੂੰ ਨਹੀਂ ਮਿਲੇਗਾ ਜੀ, ਇਹਦੇ ਵਿੱਚ ਹੋਰ ਮਿਲ ਜਾਣਗੇ, ਕਲਰ ਮਿਲ ਜਾਣਗੇ, ਪਰ ਸੇਮ ਕਲਰ ਸੇਮ ਪ੍ਰਿੰਟ ਨਹੀਂ ਮਿਲੇਗਾ ਜੀ। ਪਿਓਰ ਕਰੇਪ ਫੈਬਰਿਕ ਹੈ ਔਰ ਪਿਓਰ ਕਮਨ ਚਨੌਨ ਦਾ ਨਾਲ ਦੁਪੱਟਾ ਜੀ। ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੀ। ਤੁਸੀਂ ਆਈਡੀਆ ਲੈ ਕੇ ਆਪਣੇ ਕੋਲ ਸਾਡੇ ਕੋਲ ਸੂਟ ਰੈਡੀ ਕਰਵਾ ਸਕਦੇ ਹੋ। ਤੇ ਨੈਕਸਟ ਆ ਗਿਆ, ਨੈਕਸਟ ਵੀ ਬਹੁਤ ਸੋਹਣਾ ਜੀ, ਟੈਬੀ ਕਾਟਨ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਜੀ, ਬਹੁਤ ਪਿਆਰਾ। ਦੇਖ ਸਕਦੇ ਹੋ ਤੁਸੀਂ, ਪੂਰੇ ਸੈਂਟਰ ਬਣ ਪੈਨਲ ਬਣੇ ਹੋਏ ਨੇ, ਘੇਰੇ ਦੇ ਉੱਪਰ ਹੈਵੀ ਵਰਕ ਆ ਰਿਹਾ ਔਰ ਵਰਕ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਫਿਨਿਸ਼ਿੰਗ ਹੈ, ਬਿਲਕੁਲ ਨੀਟ ਐਂਡ ਕਲੀਨ ਕੰਮ ਮਿਲੇਗਾ ਜੀ ਤੁਹਾਨੂੰ। ਬਹੁਤ ਸੋਹਣਾ ਵਰਕ ਹੈ, ਲੇਸਿਸ ਦਿੱਤੀ ਹੋਈ ਜੀ ਆਪਾਂ ਨੇ ਚਾਕਾਂ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਸੂਟ ਹੈ ਜੀ। ਤੁਸੀਂ ਸੇਮ ਕਲਰ ਲੈਣਾ ਚਾਹੁੰਦੇ ਹੋ, ਸੇਮ ਕਲਰ ਤੇ ਬਣਵਾਉਣਾ ਚਾਹੁੰਦੇ ਹੋ, ਆਰੀ ਵਰਕ ਦਾ ਕੰਮ ਹੋਇਆ ਹੋਇਆ ਜੀ, ਸਾਰਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ, ਇਹ ਆਰੀ ਵਰਕ ਹੋਇਆ ਹੋਇਆ ਜੀ। ਨੈਕ ਦੇ ਉੱਪਰ ਆਪਾਂ ਡਿਜ਼ਾਈਨ ਦਿੱਤਾ ਹੋਇਆ ਜੀ, ਬਹੁਤ ਸੋਹਣਾ ਹੈਵੀ ਨੈਕ ਬਣਿਆ ਹੋਇਆ, ਸੈਂਟਰ ਪੈਨਲ ਨੇ। ਤੁਸੀਂ ਇੱਕ ਵਾਰੀ ਫਾਈਨਲ ਲੁੱਕ ਚੈੱਕ ਕਰ ਲਓ ਜੀ ਇਹਦੀ, ਤੁਹਾਨੂੰ ਪ੍ਰੋਪਰ ਅਸੀਂ ਦਿਖਾ ਦਿੰਨੇ ਆ। ਲਓ ਜੀ, ਦੇਖੋ ਕਿੰਨਾ ਪਿਆਰਾ ਕਲਰ ਲੱਗ ਰਿਹਾ, ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਵਰਕ ਹੈ। ਸਾਰਾ ਕੰਮ ਜਿਹੜਾ ਹੋਇਆ ਹੋਇਆ ਜੀ ਆਰੀ ਦਾ ਹੋਇਆ ਹੋਇਆ ਤੇ ਬਾਜੂ ਦੇ ਉੱਪਰ ਵੀ ਹੈਵੀ ਕੰਮ ਮਿਲੇਗਾ ਜੀ ਤੁਹਾਨੂੰ। ਬਹੁਤ ਹੀ ਸੋਹਣੇ ਕਲਰ ਨੇ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਹੈ ਜੀ, ਦੇਖ ਸਕਦੇ ਹੋ ਤੁਸੀਂ। ਇਹ ਰਹੇਗੀ ਜੀ ਇਹਦੇ ਨਾਲ ਬਾਟਮ, ਇਹਦੇ ਨਾਲ ਦੁਪੱਟਾ ਰੱਖਿਆ ਜੀ ਆਪਾਂ ਨੇ ਟਾਈ ਐਂਡ ਡਾਈ ਦਾ ਔਰ ਲੇਸਿਸ ਨਾਲ ਆਪਾਂ ਨੇ ਇਹਨੂੰ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰਾ ਦੁਪੱਟਾ ਹੈ ਜੀ। ਬਾਰਡਰ ਦੇ ਉੱਪਰ ਟਾਈ ਐਂਡ ਡਾਈ ਆਏਗੀ ਔਰ ਸੈਂਟਰ ਦੇ ਵਿੱਚ ਪਲੇਨ ਰਹੇਗਾ ਜੀ।
ਲਓ ਜੀ, ਫਿਰ ਵੀ ਤੁਸੀਂ ਕੋਈ ਸੂਟ ਦੇ ਰਿਲੇਟਡ ਮੇਰੇ ਕੋਲ ਜਾਣਕਾਰੀ ਲੈਣਾ ਚਾਹੁੰਦੇ ਹੋ, ਉੱਪਰ WhatsApp number show ਹੋ ਰਿਹਾ, ਉੱਥੇ ਤੁਸੀਂ ਮੈਸੇਜ ਕਰਕੇ ਆਪਣਾ ਕੋਈ ਵੀ ਸਵਾਲ ਹੈ ਤੁਸੀਂ ਮੈਨੂੰ ਪੁੱਛ ਸਕਦੇ ਹੋ। ਲਓ ਜੀ, ਤੁਸੀਂ ਸੇਮ ਕਲਰ ਤੇ ਕਰਵਾਉਣਾ, ਤੁਸੀਂ ਹੋਰ ਕਿਸੇ ਕਲਰ ਤੇ ਕਰਵਾਉਣਾ, ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਜਿਵੇਂ ਸਰਦੀ ਆ ਰਹੀ, ਪਸ਼ਮੀਨੇ ਤੇ ਵੀ ਤੁਸੀਂ ਸੇਮ ਵਰਕ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਵੀ ਆਪਾਂ ਨੇ ਜਿਹੜਾ ਮੈਂ ਤੁਹਾਨੂੰ ਦੂਸਰੇ ਕਸਟਮਰ ਦਾ ਦਿਖਾਇਆ ਸੀ ਰਾਣੀ ਕਲਰ ਦਾ, ਇਹ ਆ ਗਿਆ ਜੀ ਫਿਰੋਜ਼ੀ ਕਲਰ, ਬਹੁਤ ਪਿਆਰਾ ਰੈਡੀ ਹੋਇਆ ਜੀ ਇਹ ਵੀ ਸੂਟ। ਲਓ ਜੀ, ਘੇਰੇ ਦੇ ਉੱਪਰ ਆਪਾਂ ਨੇ ਦੇਖੋ ਬਹੁਤ ਸੋਹਣਾ ਕਲਰ ਜੋ ਵਿੱਚ ਇਹਦੇ ਕਲਰ ਹੈ, ਉਸ ਕਲਰ ਦਾ ਫੈਬਰਿਕ ਲਗਾ ਕੇ ਡਿਜ਼ਾਈਨ ਕੀਤਾ ਹੋਇਆ ਲੇਸਿਸ ਦਾ, ਬਹੁਤ ਸੋਹਣਾ ਲੱਗ ਰਿਹਾ। ਔਰ ਨੈਕ ਦੇ ਨੈਕ ਆਪਾਂ ਨੇ ਵੀ ਨੈਕ ਦਿੱਤਾ ਹੋਇਆ ਜੀ ਲੇਸਿਸ ਲਗਾ ਕੇ। ਬਾਜ਼ੂ ਦੇ ਉੱਪਰ ਵੀ ਆਪਾਂ ਨੇ ਬਹੁਤ ਸੋਹਣਾ ਡਿਜ਼ਾਈਨ ਕੀਤਾ, ਬਹੁਤ ਪਿਆਰੀ ਆਪਾਂ ਨੇ ਪਾਕਿਸਤਾਨੀ ਬਾਜ਼ੂ ਰੱਖੀ ਹੋਈ ਹੈ। ਇਹ ਰਹੇਗੀ ਜੀ ਇਹਦੇ ਨਾਲ ਬਾਟਮ ਤੇ ਇਹ ਰਹੇਗਾ ਜੀ ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਜੀ ਪਿਓਰ ਕੋਟਾ ਡੋਰੀਆ ਦਾ, ਦੇਖ ਸਕਦੇ ਹੋ ਤੁਸੀਂ ਲੇਸਿਸ ਦਾ ਡਿਜ਼ਾਈਨ ਕੀਤਾ, ਬਹੁਤ ਸੌਫਟ ਦੁਪੱਟਾ ਹੈ, ਪ੍ਰੋਪਰ ਤੁਹਾਡੇ ਸਿਰ ਤੇ ਟਿਕੇਗਾ ਜੀ ਇਹ ਦੁਪੱਟਾ। ਬਹੁਤ ਸੋਹਣਾ ਕਲਰ ਹੈ, ਸੇਮ ਕਲਰ ਤੁਹਾਨੂੰ ਨਹੀਂ ਮਿਲੇਗਾ ਜੀ, ਪਹਿਲਾਂ ਜਿਹੜਾ ਮੈਂ ਦਿਖਾਇਆ ਉਹਦੇ ਵਿੱਚ ਵੀ ਨਹੀਂ ਮਿਲੇਗਾ, ਇਹ ਵੀ ਕਲਰ ਤੁਹਾਨੂੰ ਨਹੀਂ ਮਿਲੇਗਾ। ਦੇਖੋ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆ, ਬਹੁਤ ਹੀ ਪਿਆਰਾ। ਤੁਸੀਂ ਐਵੇਂ ਦਾ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਸਾਨੂੰ ਦੱਸ ਸਕਦੇ ਹੋ। ਲਓ ਜੀ, ਮੇਰਾ WhatsApp number show ਹੋ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸੂਟ ਦੇ ਰਿਲੇਟਡ ਕੁਝ ਪੁੱਛਣਾ ਚਾਹੁੰਦੇ ਹੋ ਮੈਨੂੰ ਪੁੱਛ ਸਕਦੇ ਹੋ। ਤੁਸੀਂ ਜਿਵੇਂ ਹੁਣ ਮੌਸਮ ਚੇਂਜ ਹੋ ਚੁੱਕਿਆ, ਤੁਸੀਂ ਸਿਲਕ ਦੇ ਵਿੱਚ ਰੈਡੀ ਕਰਵਾਉਣਾ, ਤੁਸੀਂ ਪਸ਼ਮੀਨੇ 'ਚ ਰੈਡੀ ਕਰਵਾਉਣਾ, ਸਾਡੇ ਕੋਲ ਕਰਵਾ ਸਕਦੇ ਹੋ। ਅਗਰ ਤੁਸੀਂ ਮੈਰਿਜ ਦਾ ਆਰਡਰ ਦੇਣਾ, ਤੁਸੀਂ ਸਾਨੂੰ ਅਗਰ ਤੁਹਾਡੇ ਮਾਰਚ ਤੱਕ ਮੈਰਿਜ ਹੈ, ਫਰਵਰੀ ਤੱਕ ਹੈ, ਤੁਸੀਂ ਆਪਣਾ ਆਰਡਰ ਪਲੀਜ਼ ਜਲਦੀ ਦੇ ਕੇ ਆਪਣੇ ਸੂਟ ਰੈਡੀ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਵੀ ਬਹੁਤ ਹੀ ਪਿਆਰਾ, ਇਹ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ, ਇਹ ਸੇਮ ਸੂਟ ਤੁਹਾਨੂੰ ਮਿਲ ਜੇਗਾ, ਸਾਡੇ ਕੋਲ ਅਵੇਲੇਬਲ ਹੈ। ਤੁਸੀਂ ਸੇਮ ਲੈਣਾ ਚਾਹੁੰਦੇ ਹੋ ਸੇਮ ਮਿਲ ਜੇਗਾ, ਠੀਕ ਹੈ ਜੀ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਪਿਆਰਾ ਫੈਬਰਿਕ ਹੈ। ਲਓ ਜੀ, ਨੈਕ ਦਾ ਡਿਜ਼ਾਈਨ ਆਪਾਂ ਨੇ ਕੁਝ ਇਸ ਤਰ੍ਹਾਂ ਕੀਤਾ ਹੋਇਆ, ਬਹੁਤ ਹੀ ਸੋਹਣਾ ਲੱਗ ਰਿਹਾ ਡਿਜ਼ਾਈਨ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰਾ ਡਿਜ਼ਾਈਨ ਆ। ਤੁਸੀਂ ਸੇਮ ਨੈਕ ਬਣਵਾਉਣਾ ਚਾਹੁੰਦੇ ਹੋ ਬਣਵਾ ਸਕਦੇ ਹੋ। ਬਾਜੂ ਦੇ ਉੱਪਰ ਆਪਾਂ ਨੇ ਕੁਝ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੋਇਆ ਜੀ, ਬਹੁਤ ਸੋਹਣੇ ਬਾਜੂ ਬਣੇ ਹੋਏ ਨੇ। ਚਾਕਾਂ ਦੇ ਉੱਪਰ ਆਪਾਂ ਨੇ ਲੇਸਿਸ ਦਾ ਡਿਜ਼ਾਈਨ ਕੀਤਾ ਹੋਇਆ। ਬਾਟਮ ਦੇ ਉੱਪਰ ਆਪਾਂ ਜੋ ਸ਼ਰਟ ਦਾ ਫੈਬਰਿਕ ਲਗਾ ਕੇ ਡਿਜ਼ਾਈਨ ਕੀਤਾ, ਬਹੁਤ ਸੋਹਣੀ ਬਾਟਮ ਰੈਡੀ ਹੋਈ ਹੈ ਜੀ। ਲਓ ਜੀ, ਤੁਸੀਂ ਇਹ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਸਾਡੇ ਕੋਲ ਸੇਮ ਫੈਬਰਿਕ ਅਵੇਲੇਬਲ ਹੈ ਜੀ, ਸੇਮ ਕਲਰ ਸੇਮ ਪ੍ਰਿੰਟ ਤੁਹਾਨੂੰ ਸੂਟ ਇਹ ਮਿਲ ਜਾਏਗਾ। ਲਓ ਜੀ, ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਕੀਤਾ ਜੀ ਆਪਾਂ ਨੇ ਸਿੰਗਲ ਕਲਰ ਦਾ, ਬਹੁਤ ਪਿਆਰਾ ਦੁਪੱਟਾ ਜੀ, ਪਿਓਰ ਮਸ਼ਲੀਨ ਦੇ ਉੱਪਰ ਰੈਡੀ ਕੀਤਾ ਜੀ ਆਪਾਂ ਦੁਪੱਟਾ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ। ਜਿਹੜੇ ਫੈਬਰਿਕ ਨਾਲ ਜਿਹੜਾ ਦੁਪੱਟਾ ਸੂਟ ਕਰੇਗਾ ਅਸੀਂ ਉਹੀ ਨਾਲ ਲਗਾਵਾਂਗੇ।
ਜੀ। ਫੈਬਰਿਕ ਰਹੇਗਾ ਇਹ ਕ੍ਰਸ਼ ਸਿਲਕ ਦਾ, ਕ੍ਰਸ਼ ਸਿਲਕ ਫੈਬਰਿਕ ਆ, ਬਹੁਤ ਸੋਹਣਾ। ਇਹਦੇ ਨਾਲ ਦੇ ਦੋ ਸੂਟ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨੈਕਸਟ। ਨੈਕਸਟ ਵੀ ਬਹੁਤ ਹੀ ਪਿਆਰਾ। ਲਓ ਜੀ, ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਨੈਕਸਟ ਆ ਗਿਆ ਜੀ ਬਰਬਰੀ ਦੇ ਵਿੱਚ। ਬਰਬਰੀ ਦੇ ਵਿੱਚ ਵੀ ਤੁਹਾਨੂੰ ਮਿਲ ਜਾਣਗੇ, ਪਰ ਸੇਮ ਕਲਰ ਨਹੀਂ ਮਿਲਣਾ, ਇਹ 'ਚ ਹੋਰ ਕਲਰ ਮਿਲ ਜਾਣਗੇ। ਸੇਮ ਕਲਰ ਸਾਡੇ ਕੋਲ ਅਵੇਲੇਬਲ ਨਹੀਂ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ ਇਹ ਵੀ। ਬਰਬਰੀ ਦੇ ਵਿੱਚ ਡਿਜ਼ਾਈਨ ਕੁਝ ਆਪਾਂ ਨੇ ਇਸ ਤਰ੍ਹਾਂ ਕੀਤਾ ਹੋਇਆ ਨੈਕ ਦਾ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੁਸੀਂ ਕਿਸੇ ਵੀ ਸੂਟ ਦੇ ਉੱਪਰ ਇਵੇਂ ਦਾ ਡਿਜ਼ਾਈਨ ਕਰਵਾ ਸਕਦੇ ਹੋ।
ਇਹ ਦੋ ਕਲਰ ਨੇ ਇਹਦੇ ਵਿੱਚ।
ਬਹੁਤ ਸੋਹਣਾ ਕਲਰ ਹੈ, ਦੇਖੋ ਬਹੁਤ ਪਿਆਰਾ ਬਣਿਆ ਹੋਇਆ। ਸੌਰੀ, ਤੁਹਾਨੂੰ ਸ਼ਾਇਦ ਆਵਾਜ਼ ਆਉਂਦੀ ਹੋਏ, ਕਾਲ ਆਈ ਹੋਈ ਹੈ, ਪਲੀਜ਼ ਬਹੁਤ ਅਰਜੈਂਟ ਹੈ, ਉਹ ਸੂਟ ਆਰਡਰ ਕਰ ਰਹੇ ਨੇ ਆਪਣੇ।
ਇੱਕ ਤਾਂ ਨੀਲਾ ਹੈ, ਆਹ ਨੀਲਾ ਹੈ ਤੇ ਆਹ ਥੋੜਾ ਨੇਵੀ ਬਲੂ।
ਤੇ ਨੈਕ ਦੇ ਉੱਪਰ ਵੀ ਆਪਾਂ ਨੇ ਡਿਜ਼ਾਈਨ ਦਿੱਤਾ ਹੋਇਆ ਜੀ, ਬਹੁਤ ਸੋਹਣਾ ਸੂਟ ਰੈਡੀ ਕੀਤਾ। ਨੀਚੇ ਆਪਾਂ ਨੇ ਲਾਈਨਿੰਗ ਜਿਹੜੀ ਲਗਾਈ ਹੈ ਜੀ, ਟਾਫਟਾ ਲਾਈਨਿੰਗ ਲਗਾਈ ਹੋਈ ਹੈ। ਬਰਬਰੀ ਫੈਬਰਿਕ ਹੈ ਜੀ, ਇਹ ਸਰਦੀ ਦੇ ਵਿੱਚ ਆਰਾਮ ਨਾਲ ਵੇਅਰ ਹੋ ਜਾਏਗਾ ਜੀ। ਲਾਈਨਿੰਗ ਇਹਦੇ ਨੀਚੇ ਟਾਫਟਾ ਲੱਗੀ ਹੋਈ ਹੈ।
ਨਹੀਂ, ਸਹੀ ਹੈ ਦੀਦੀ, ਬੱਚਾ ਵਿਆਹੁਣਾ ਹੋਣਾ ਉਹਨਾਂ ਨੇ ਕਿਹੜਾ ਕਿਤੇ ਉਦਾਂ ਆਉਣਾ ਹੈ ਰੋਜ਼ ਉਦਾਂ।
ਇਹ ਰਹੇਗੀ ਜੀ ਬਾਟਮ ਨਾਲ ਤੇ ਇਹ ਰਹੇਗਾ ਜੀ ਬਰਬਰੀ ਦਾ ਹੀ ਦੁਪੱਟਾ। ਦੁਪੱਟਾ ਆਪਾਂ ਨੇ ਲੇਸਿਸ ਨਾਲ ਰੈਡੀ ਕੀਤਾ ਜੀ। ਬਹੁਤ ਸੋਹਣੇ ਕਲਰ ਨੇ, ਬਹੁਤ ਹੀ ਪਿਆਰਾ ਫੈਬਰਿਕ ਹੈ। ਇਹਦੇ ਵਿੱਚ ਜਿਹੜੇ ਮੇਰੇ ਕੋਲ ਕਲਰ ਅਵੇਲੇਬਲ ਨੇ, ਮੈਂ ਤੁਹਾਨੂੰ ਪਿਕਚਰ ਸ਼ੇਅਰ ਕਰ ਦਾਂਗੀ, ਅਗਰ ਤੁਸੀਂ ਲਾਈਕ ਕਰਦੇ ਹੋ ਤਾਂ ਲੈ ਸਕਦੇ ਹੋ। ਇਹ ਵਿਦਆਊਟ ਦੁਪੱਟਾ ਸੂਟ ਤੁਹਾਨੂੰ ਪਏਗਾ ਜੀ ਸਾਢੇ ਸਤਾਰਾਂ ਸੌ ਦਾ, ਅਗਰ ਤੁਸੀਂ ਇਕੱਲਾ ਸੂਟ ਬਾਏ ਕਰਨਾ ਚਾਹੁੰਦੇ ਹੋ। ਅਗਰ ਤੁਸੀਂ ਦੁਪੱਟੇ ਨਾਲ ਬਾਏ ਕਰਨਾ, ਦੁਪੱਟਾ ਚੋਇਸ ਤੁਹਾਡੀ ਰਹੇਗੀ, ਤੁਸੀਂ ਚੋਇਸ ਦੱਸ ਕੇ ਦੁਪੱਟਾ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਸੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।